ਰੋਈ ਛਡਾ ਯਾਰ ਜਿੰਦਰ ਸੋ ਇਲੈਕਸ਼ਨ ਲੜਨ ਚ ਕੀ ਪ੍ਰੋਬਲਮ ਸੀ ਆਪਾਂ ਨੂੰ ਮੈਂ ਤੈਨੂੰ ਕਹੋ ਨਹੀਂ ਪਿਆ ਭਰਾਵਾ ਨਹੀਂ ਨਹੀਂ ਸਰਕਾਰਾਂ ਕਰਦੇ ਆਉਂਦੇ ਆ ਧੱਕਾ ਮੈਂ ਉਹ ਮੇਰਾ ਬਕਾਜ ਕਿਉਂ ਰਦ ਕਰਾਤੇ ਮੈਂ ਕਿਹਨੂੰ ਕਰਾਇਆ ਆਪਾਂ ਹੀ ਕਰਾਇਆ ਸਰਕਾਰ ਆਪਣੀ ਹੈ ਨਹੀਂ ਨਹੀਂ ਬਾਈ ਵੀ ਵਧਾਈ ਦੇ ਪਾਪ ਵਧੀਆ ਅਸਲਾ ਕਹਿੰਦੇ ਵਧੀਆ ਵਸਾਈ ਵਧੀਆ ਵਸਾਈ ਆ ਤੁਸੀਂ ਇਹ ਨਾ ਕਾ ਕੋ ਬਾਤ ਵੀ ਇਹ ਧੱਕਾ ਕਰਦੇ ਇਹ ਨਾ ਕੀ ਕਰੋ ਬਾਤ ਚ ਨੂੰ ਮੁਆਰਤ ਨੂੰ ਮੁਆਰਤ ਤੁਹਾਡੇ ਸੋਸਾਇਟੀ ਬਣ ਗਈ ਆ ਜਿਸ ਵੇਫਾ पंजाब मुर्दाबाद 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 ਖੜੇ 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 5 ਵਜੇ ਤੇ ਖੜਾ ਹਾਂ ਹਾਂ ਖੜੇ ਦਾ ਟਾਈਮ ਆਣਾ ਆਪਣਾ ਖੜੇ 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 ਲਾਸਟ 5 ਵਜੇ ਤੱਕ ਅਸੀਂ 5 ਵਜੇ ਤੱਕ ਖੜੇ ਹਾਂ ਮੈਂ ਕਹੀ ਨਾ ਲਵਾ ਬਸ ਖੜੇ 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 ਅਸੀਂ ਕੁਝ ਨਹੀਂ ਕੁਝ ਨਹੀਂ ਕਹਿੰਦੇ ਕੋਈ ਗੱਲ ਨਹੀਂ ਲੈਸਟ ਲਾਉਣੀ ਲੈਸਟ ਅੰਦਰ ਲਾਉਣੀ ਆ ਲਾ ਦੋ ਲਾ ਦੋ ਕਲ ਸਭ ਜਿਹੜਾ ਅੱਜ ਆ ਸੈਟੀਟ ਦੇ ਮੂਹਰੇ ਤੁਹਾਨੂੰ ਧਰਨਾ ਵਾਲਾ ਹੈ ਇਹਦਾ ਕੀ ਮਕਸਦ ਆ ਕੀ ਸੋਟਾ ਦਾ ਕੀ ਤਕਾ ਹੈ ਸੋ ਸਹੀ ਹੈ ਨਾ ਜੇ ਸਾਡੀ ਕੋਆਪਰੇਟਿਵ ਸੋਸਾਇਟੀ ਨੇ ਬਹੁਤ ਕੰਮ ਕਰ ਰਹੀਆਂ ਸੀ ਕੰਡ ਗਾਉਂ ਕਰਾਂਗੇ ਤੇ ਅਸੀਂ ਇਸ ਚੀਜ਼ ਦੀ ਕਈ ਦਿਨਾਂ ਤੋਂ ਤਿਆਰੀ ਕਰ ਰਹੇ ਸੀ ਸਾਡੀ ਜਿਹੜੀ ਜੀਸੈਂਸੀ ਬਹੁਤ ਵਧੀਆ ਸੀਗੀ ਅੱਗੇ ਅਸੀਂ ਇੱਕ ਪੰਚਾਇਤ ਵੀ ਜਿੱਤੀ ਹੈਗੀ ਆ ਤੇ ਸਾਡਾ ਸੋਸਾਇਟੀ ਦੇ ਵਿੱਚ ਵੀ ਬਹੁਤ ਵਧੀਆ ਸਾਨੂੰ ਹੰਗਾਰਾ ਮਿਲ ਰਿਹਾ ਸੀ ਤੇ ਅੱਜ ਦੀ ਸਤਾਤਾ ਰਿਤਾ ਰਹੀ ਹੈਗੀ ਆ ਉਹਨੇ ਧੱਕਾ ਕਰਕੇ ਪਹਿਲਾਂ ਤਾਂ ਸਾਡੇ ਕਾਗਜ਼ ਨਹੀਂ ਸੀ ਫੜਦੇ ਅਸੀਂ ਧੱਕੇ ਨਾਲ ਕਾਗਜ਼ ਫੜਾਏ ਉਹਤੇ ਸਾਨੂੰ ਲਾਰੇ ਲੋਰੀ ਲਾਉਂਦੇ ਸੀਗੇ ਫਿਰ ਸਾਡੇ ਹੁਣ ਅਸੀਂ 14 ਕਾਜ ਉਹਨਾਂ ਨੂੰ ਜਮ੍ਹਾਂ ਕਰਾਈ ਸਾਡੀ ਇਹਨਾਂ ਨੇ ਕੋਈ ਜਿਹੜੇ ਨਾਮਜ਼ਦਗੀ ਫਾਈਲ ਆ ਉਹਤੇ ਲਿਖਿਆ ਪਿਆ ਇੰਨੇ 10 ਵਜੇ ਤੋਂ 12 ਵਜੇ ਤੋਂ ਲੈ ਕੇ 12:30 ਵਜੇ ਤੱਕ ਨਾਮਜਾਤਗੀ ਜਿਹੜੇ ਫਾਈਲ ਹੋਏ ਆ ਕਾਗਜ਼ ਉਹਨਾਂ ਦੀ ਲਿਸਟ ਲੱਗੂਗੀ ਇਹਨਾਂ ਨੇ ਉਹ ਲਿਸਟ ਨਹੀਂ ਲਾਈ ਇਹਨਾਂ ਨੇ ਲਿਸਟ ਪਹਿਲਾਂ ਤਾਂ ਨੰਗਾ ਲੱਗੀ ਸੀਗੀ ਉਹ ਬਿਨਾਂ ਲਿਸਟ ਤੋਂ ਸਾਰਾ ਕੁਝ ਲਾ ਕੇ ਕਹਿੰਦੇ ਅਸੀਂ ਤਾਂ ਚੱਲੇ ਆ ਜੀ ਅਸੀਂ ਲਿਸਟ ਕੱਲ ਨੂੰ ਲਾਵਾਂ ਅਸੀਂ ਉਹਨਾਂ ਨੂੰ ਕਹ ਵੀ ਤੁਸੀਂ ਲਿਸਟ ਲਾ ਕੇ ਜਾਓ ਜਿਹੜੇ ਨਾਮਜਾਤਗੀ 70 ਕੁਝ ਦਾਖਲ ਹੋਏ ਆ ਉਹਨਾਂ ਦੀ ਲਿਸਟ ਲਾਓ ਜਿਹੜੇ ਜੇ ਤੁਸੀਂ ਠੀਕ ਆ ਸਰਕਾਰ ਧੱਕਾ ਕਰਦੀ ਹੁੰਦੀ ਆ ਵੈਸੇ ਸਾਡੇ ਪਿੰਡ ਚ ਅਜੇ ਤੱਕ ਧੱਕਾ ਹੋਇਆ ਨਹੀਂ ਇਹਨਾਂ ਨੇ ਨਵੀਂ ਪਰਤ ਪਹਿਲੀ ਵਾਰ ਪਰਤ ਪਾਈ ਆ ਵੀ ਪਹਿਲੀ ਵਾਰੀ ਪੈਸਾ ਪਾ ਕੇ ਇਹ ਧੱਕਾ ਕੀਤਾ ਇਹਨਾਂ ਨੇ ਅਸੀਂ ਚਾਹੁੰਦੇ ਆਂ ਵੀ ਜਿਹੜੀ ਕਾਜਲ ਫਾਈਲ ਹੋਇਆ ਉਹਨਾਂ ਦੀ ਲਿਸਟ ਲੱਗੇ ਜਿਹੜੇ ਕਾਜਲ ਦਾ ਰੱਦ ਹੋਇਆ ਉਹਨਾਂ ਦਾ ਕਾਰਨ ਦੱਸਿਆ ਜਾਵੇ ਰੱਦ ਕਿਉਂ ਹੋਇਆ ਤੇ ਜਿਹੜੇ ਇਹਨਾਂ ਨੇ ਜਿਤਾਉਣੇ ਜਿਤਾ ਦੇਣ ਕੋਈ ਦਿੱਕਤ ਨਹੀਂ ਸਾਨੂੰ ਕੋਈ ਗੱਲ ਜਿਹੜਾ ਧੱਕਾ ਹੋ ਰਿਹਾ ਹਾਂਜੀ ਅਫਸਰ ਕਰਦੇ ਜਾਂ ਆਪਣੇ ਪੈਣ ਦੇ ਨਹੀਂ ਸਰਕਾਰੀ ਕਰਦੀ ਹੁੰਦੀ ਜੀ ਅਫਸਰਾਂ ਦੀ ਕਿ ਅਫਸਰ ਤਾਂ ਵਿਚਾਰੇ ਮੋਹਰੇ ਹੁੰਦੇ ਨੇ ਅਫਸਰਾਂ ਨਾਲ ਸਾਡੇ ਨਾਲ ਕੀ ਹੈਗਾ ਤਾਂ ਸਰਕਾਰਾਂ ਕਰਦੀ ਹੁੰਦੀ ਸਰਕਾਰਾਂ ਵਿਦਾਇਕ